ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ, ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਵਿੱਚ ਇਹ ਯੋਗਸ਼ਾਲਾ ਜੋ ਚੱਲ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ।
ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ।
ਮੈਨੂੰ ਕਾਫੀ ਦਿਨਾਂ ਤੋਂ ਮਤਲਬ ਕਿ ਬੈਕ ਪੇਨ ਅਤੇ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਇੱਥੇ ਯੋਗਸ਼ਾਲਾ ਵਿੱਚ ਆ ਕੇ ਕਾਫੀ ਹੱਦ ਤੱਕ ਪੰਜਾਹ ਪਰਸੈਂਟ ਜੋ ਹੈ ਉਹ ਉਹ ਮੇਰੀ ਠੀਕ ਹੋ ਚੁੱਕੀ ਹੈ। ਪਿਛਲੇ ਦੋ ਮਹੀਨਿਆਂ ਤੋਂ ਇਹ ਯੋਗਸ਼ਾਲਾ ਵਿੱਚ ਆ ਰਹੇ ਹਾਂ ਅਤੇ ਇਹ ਫ੍ਰੀ ਆਫ ਕੋਸਟ ਹੈ। ਭਗਵੰਤ ਮਾਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕ ਇਸ ਪ੍ਰੋਗਰਾਮ ਦਾ ਲਾਭ ਲੈ ਚੁੱਕੇ ਹਨ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਕਲਾਸਾਂ ਲੱਗਦੀਆਂ ਨੇ, ਜਿਨ੍ਹਾਂ 'ਚ ਦੋ ਲੱਖ ਪੰਦਰਾਂ ਹਜ਼ਾਰ ਛੇ ਸੌ ਤੋਂ ਵੱਧ ਨਾਗਰਿਕ ਮੁਫਤ ਹਿੱਸਾ ਲੈ ਕੇ ਲਾਭ ਪ੍ਰਾਪਤ ਕਰ ਰਹੇ ਹਨ।
ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ, ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਰੂਰੀ ਹੈ।
ਆਮ ਆਦਮੀ ਪਾਰਟੀ ਦੇ ਜਗਰਾਉਂ ਤੋਂ ਐਮਐਲਏ ਸਰਬਜੀਤ ਕੌਰ ਮਾਣੂਕੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਮੈਮ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਹੈ, ਹੁਣ ਹੌਲੀ ਹੌਲੀ ਸਥਿਤੀ ਠੀਕ ਹੋਣੀ ਸ਼ੁਰੂ ਹੋ ਗਈ ਹੈ। ਜਗਰਾਉਂ ਹਲਕੇ ਦੀ ਗੱਲ ਕਰੀਏ, ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ, ਕੀ ਮਾਹੌਲ?
ਸਾਡੇ ਜਗਰਾਉਂ ਦੇ ਵਿੱਚ ਪਰਮਾਤਮਾ ਦੀ ਇੱਕ ਮਿਹਰ ਰਹੀ ਹੈ। ਸਾਡਾ ਦਰਿਆ ਚੜ੍ਹਿਆ ਪਰਜੀਆਂ ਕਲਾਂ ਤੋਂ, ਸਾਡੇ Youth ਨੇ, ਸਾਡੇ ਸਾਰੇ ਲੋਕਾਂ ਨੇ ਉੱਥੋਂ ਮਿਲ ਕੇ ਉਸ ਦਰਿਆ ਦੇ ਨੱਕੇ ਨੂੰ ਬੰਨਿਆ, ਦਰਖਤ ਲਾਏ, ਮਿੱਟੀਆਂ ਲਾਈਆਂ, ਸਾਰਾ ਕੁਝ ਕੀਤਾ। ਸਾਡਾ ਪ੍ਰਸ਼ਾਸਨ ਪੂਰਾ ਡੇ ਨਾਈਟ ਉੱਥੇ ਕੰਮ ਕੀਤਾ, ਸਾਡੇ Youth ਨੇ ਕੰਮ ਕੀਤਾ। ਜਿਹੜੇ ਘਰ ਡਿੱਗੇ ਆ, ਅਸੀਂ ਪਰ ਪਿੰਡ ਅਸੀਂ ਓਪਨ ਲੋਕਾਂ ਨੂੰ ਕਹਿਤਾ ਸੀ, ਸ਼ਹਿਰ ਤੇ ਪਿੰਡ ਨੂੰ, ਵੀ ਜੇ ਤੁਹਾਡੇ ਘਰ ਚੋ ਰਹੇ ਆ, ਇਹ ਕੁਦਰਤ ਦੀ ਕਰੋਪੀ ਹੈ, ਕੋਈ ਰੋਕ ਨਹੀਂ ਸਕਦਾ। ਤੁਸੀਂ ਬੀਡੀਓ ਦਫ਼ਤਰ ਤੇ ਈਓ ਦਫ਼ਤਰ ਆਪਣਾ ਨੋਟ ਕਰਵਾ ਜਾਓ, ਅਸੀਂ ਤੁਹਾਡੇ ਘਰ ਤੱਕ ਤਰਪਾਲ ਪਹੁੰਚਾ ਦਾਂਗੇ। ਉਹ ਅਸੀਂ ਹੰਡਰਡ ਪਰਸੈਂਟ ਪਿੰਡਾਂ ਦਾ ਤਾਂ ਕੰਮ ਅੱਜ ਨਿਬੇੜਤਾ ਤੇ ਕੱਲ੍ਹ ਤੋਂ ਸ਼ਹਿਰ ਦਾ ਫਿਫਟੀ ਪਰਸੈਂਟ, ਕੱਲ੍ਹ ਤੱਕ ਅਸੀਂ ਸ਼ਹਿਰ ਦਾ ਵੀ ਖਤਮ ਕਰ ਦਾਂਗੇ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਕ ਅਪੀਲ ਹੋਰ ਕਰਦੀ ਹਾਂ, ਹੋ ਸਕਦਾ ਕੋਈ ਰਹਿ ਗਿਆ ਹੋਵੇ, ਪਰ ਜਿਹਨਾਂ ਜਿਹਨੂੰ ਵੀ ਕੋਈ ਜ਼ਰੂਰਤ ਆ, ਵੀ ਜੇ ਪਿੰਡ ਦਾ ਤਾਂ ਬੀਡੀਓ ਦਫ਼ਤਰ, ਜੇ ਸ਼ਹਿਰ ਦਾ ਈਓ ਦਫ਼ਤਰ ਨੋਟ ਕਰਵਾ ਜੇ, ਜਿਸ ਤਰ੍ਹਾਂ ਦੀ ਵੀ ਉਹਦੀ ਮਦਦ ਆ, ਅਸੀਂ ਹਰ ਮਦਦ ਥਰੂ ਪ੍ਰਸ਼ਾਸਨ ਕਰ ਰਹੇ ਹਾਂ।
ਮੈਮ, ਹੁਣ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ, ਕੀ ਕੀ ਗੱਲਬਾਤ ਹੋਈ ਹੈ? ਲੋਕਾਂ ਦੇ ਮਸਲੇ ਕਿੱਦਾਂ ਹੱਲ ਕੀਤੇ ਜਾਣਗੇ? ਕਿਹੜੀ ਕਿਹੜੀ ਰਣਨੀਤੀ ਤਿਆਰ ਕੀਤੀ ਗਈ?
ਦੇਖੋ, ਸਭ ਤੋਂ ਪਹਿਲਾਂ ਤਾਂ ਰਣਨੀਤੀ ਇਹ ਹੈ, ਕੁਦਰਤ ਦੀ ਕਰੋਪੀ ਹੈ। ਹੇ ਮੇਰੇ ਸੱਚੇ ਪਾਤਸ਼ਾਹ, ਤੇਰੀ ਮਿਹਰ ਤੋਂ ਬਿਨਾਂ ਇਹ ਕੁਝ ਨਹੀਂ ਹੋ ਸਕਦਾ, ਅਸੀਂ ਜੋ ਮਰਜ਼ੀ ਬਣਾ ਲਈਏ। ਅਸੀਂ ਲੋਕਾਂ ਦਾ ਮੁੜ ਵਸੇਬਾ ਕਰਨ ਲਈ ਵਚਨਬੱਧ ਹੈ। ਇਹਦੇ ਲਈ ਅਸੀਂ ਐਨ ਜੀ ਓਜ਼ ਦਾ ਵੀ ਸਹਾਰਾ ਲੈ ਰਹੇ ਹਾਂ, ਐਨ ਆਰ ਆਈ ਵੀਰਾਂ ਦਾ ਵੀ ਸਹਾਰਾ ਲੈ ਰਹੇ ਹਾਂ, Youth ਵੀ ਉੱਠ ਰਿਹਾ।
ਤੁਸੀਂ ਆਪ ਹੀ ਦੇਖਿਆ, ਰਵਿਸ਼ ਜੀ ਰਵਿਸ਼ ਕੁਮਾਰ ਜੀ ਨੇ ਅੱਜ ਕਿਹਾ ਵੀ ਜਿਹੜਾ ਭਾਈਚਾਰਾ ਪੰਜਾਬ ਦਿਖਾ ਦਿੰਦਾ, ਉਹ ਕਿਸੇ ਹੋਰ ਸਟੇਟ ਤੋਂ ਨਹੀਂ ਦਿਖਾਇਆ ਜਾਂਦਾ। ਹੇ ਸੱਚੇ ਪਾਤਸ਼ਾਹ, ਪੰਜਾਬੀ ਤਾਂ ਹਮੇਸ਼ਾ ਮਰਦੇ ਡੁੱਬਦੇ ਡਿੱਗਦੇ ਵੀ ਕਹਿੰਦੇ ਆ ਚੜ੍ਹਦੀ ਕਲਾ 'ਚ। ਤੇ ਅੱਜ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਸਾਡੇ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਆ ਦੇਖਣ, ਇਹ ਦੇਖਣ ਨਾ ਆਉਣ, ਇਹ ਸਾਨੂੰ ਰਾਹਤ ਦਾ ਵੱਡਾ ਪੈਕੇਜ ਦੇ ਕੇ ਜਾਣ, ਕਿਉਂਕਿ ਜੋ ਦੇਖ ਰਿਹਾ ਉਹ ਸਾਹਮਣੇ ਆ। ਜੇ ਪ੍ਰਧਾਨ ਮੰਤਰੀ ਸਾਹਿਬ ਨੂੰ ਤਾਲੀਬਾਨ ਲਈ ਜਲਦੀ ਦਰਦ ਉੱਠ ਸਕਦਾ, ਤੇ ਪੰਜਾਬ ਤਾਂ ਉਹਨਾਂ ਦੀ ਆਪਦੀ ਇੱਕ ਸਟੇਟ ਆ ਨਾ। ਪੰਜਾਬ ਤਾਂ ਉਹ ਸਟੇਟ ਆ ਜਿਹੜੀ ਚਾਹੇ ਕਣਕ ਦਾ ਭੂਲ ਹੋਵੇ, ਚਾਹੇ ਫੌਜ ਦੀ ਲੋੜ ਹੋਵੇ, ਚਾਹੇ ਕਿਤੇ ਵੀ ਅੱਗ ਲੱਗੇ, ਕਿਤੇ ਵੀ ਕੋਈ ਹੜ੍ਹ ਆਵੇ, ਜਿੱਥੇ ਲੰਗਰ ਲੈ ਕੇ ਪਹੁੰਚ ਜਾਂਦੀ ਆ। ਅਸੀਂ ਲੰਗਰ ਲੈਣ ਵਾਲੇ ਨਹੀਂ ਹੈ, ਸਾਨੂੰ ਸਾਡਾ ਹੱਕ ਹੀ ਦੇ ਜੋ, ਓਨਾ ਹੀ ਬਹੁਤ ਹੈ।
ਅੱਛਾ ਮੈਮ, ਜਿਸ ਤਰ੍ਹਾਂ ਫਿਲਮ ਇੰਡਸਟਰੀ ਵਾਲੇ ਵੀ ਕਾਫੀ ਜਿਹੜੀ ਹੈਲਪ ਕਰ ਰਹੇ ਆ, ਵੱਖ-ਵੱਖ ਜਥੇਬੰਦੀਆਂ ਹੈਲਪ ਕਰ ਰਹੀ ਆ, ਵਿੱਚ ਅਕਾਲੀ ਦਲ ਵੀ ਕਹਿੰਦੇ ਕਾਫੀ ਜਿਹੜੀ ਹੈਲਪ ਕਰ ਰਹੀ ਹੈ, ਉਹਨਾਂ ਦੇ ਕਿੱਦਾਂ ਦੇਖਦੇ ਹੋ? ਉਹਨਾਂ ਨੂੰ ਜਾ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਬੰਨਾਂ ਤੇ ਜਾ ਰਹੇ ਨੇ, ਉਹਨਾਂ ਨਾਲ ਉਹਨਾਂ ਦੀ ਮਦਦ ਕਰ ਰਹੇ, ਕਿੱਦਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ ਜੀ, ਇੱਕ ਪੁਰਾਣੀ ਕਹਾਵਤ ਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮ ਆ। ਨਾ ਇੱਥੇ ਕੋਈ ਅਕਾਲੀ ਮਦਦ ਕਰ ਰਿਹਾ, ਨਾ ਕੋਈ ਆਮ ਆਦਮੀ ਪਾਰਟੀ ਮਦਦ ਕਰ ਰਹੀ ਹੈ, ਨਾ ਕੋਈ ਗਾਇਕ ਮਦਦ ਕਰ ਰਿਹਾ। ਇਹ ਜਿਹੜਾ ਜਿਹੜਾ ਵੀ ਕੋਈ ਮਦਦ ਕਰ ਰਿਹਾ, ਨਾ ਕੋਈ ਕੋਈ ਸਰਕਾਰ, ਕੋਈ ਪ੍ਰਸ਼ਾਸਨ ਨਹੀਂ। ਇਹ ਜਿਹਨੇ ਜਿਹਨੇ ਜਿੰਨਾ ਕੁ ਪੰਜਾਬ ਦੀ ਮਿੱਟੀ ਦਾ ਕਰਜ਼ ਉਤਾਰ ਸਕਦਾ, ਉਹ ਮੌਕਾ ਉਹਨੂੰ ਉਤਾਰਨਾ ਚਾਹੀਦਾ। ਇੱਥੇ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ। ਇੱਥੇ ਕਿਸੇ ਦਾ ਘਰ ਡਿੱਗਿਆ, ਸਾਰੇ ਜਣ ਕੇ ਆਪਾਂ ਰਲ ਕੇ ਮਦਦ ਕਰੀਏ। ਜੇ ਆਪਾਂ ਕਹੀਏ ਵੀ ਮੈਂ ਆਹ ਕਰਤਾ, ਮੈਂ ਉਹ ਕਰਤਾ, ਤੇ ਉਹ ਕਰਵਾਤਾ ਉਹ ਸੱਚੇ ਪਾਤਸ਼ਾਹ ਹੀ ਰਿਹਾ, ਉਹਦੀ ਉਹਦੀ ਰਜ਼ਾ 'ਚ।
ਰਜਾ। ਅੱਛਾ ਮੈਮ, ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਹੈ ਤਾਂ ਹੁਣ ਤੱਕ ਕਾਫੀ ਕਹਿੰਦੇ ਉਹਨਾਂ ਦੇ ਸ- ਸਿਹਤ ਦੇ ਵਿੱਚ ਸੁਧਾਰ ਵੀ ਆਇਆ, ਤੁਹਾਡੇ ਨਾਲ ਗੱਲਬਾਤ ਹੋਈ ਹੈ ਜਾਂ ਕਿੱਦਾਂ ਉਹਨਾਂ ਦੀ ਸਿਹਤ ਇਸ ਟਾਈਮ ਕਿੱਦਾਂ ਮੌਜੂਦਾ?
ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਮਿਹਨਤੀ, ਪਹਿਲਾ ਮੁੱਖ ਮੰਤਰੀ ਹੈ ਜਿਹੜਾ ਦਿਨ 'ਚ ਪੰਜ ਪੰਜ ਵਾਰੀ ਪੰਜਾਬ 'ਚ ਹੁੰਦਾ ਸੀ। ਠੀਕ ਹੋ ਕੇ ਜਲਦੀ ਆਉਣਗੇ, ਅੱਗੇ ਨਾਲ ਉਹਨਾਂ ਦੀ ਸਿਹਤ 'ਚ ਬਹੁਤ ਸੁਧਾਰ ਹੈ। ਮੇਰੇ ਨਾਲ ਉਹਨਾਂ ਦੀ ਪਰਸਨਲ ਗੱਲ ਨਹੀਂ ਹੋਈ, ਉਹਨਾਂ ਦੇ ਮਿਸਿਸ ਨਾਲ ਗੱਲ ਹੋ ਜਾਂਦੀ ਹੈ ਜਾਂ ਓ ਐਸ ਡੀ ਸਾਹਿਬ ਨਾਲ ਗੱਲ ਹੋ ਜਾਂਦੀ ਹੈ, ਕਿਉਂਕਿ ਜਦੋਂ ਪੇਸ਼ੈਂਟ ਹੁੰਦਾ ਉਹਨਾਂ ਦੇ ਕੋਲੇ ਫੋਨ ਨਹੀਂ ਹੁੰਦਾ, ਕਈ ਵਾਰੀ ਉਹ ਨਹੀਂ ਚੱਕਣ ਦਿੰਦੇ ਜਾਂ ਉਹ ਨੀਂਦ 'ਚ ਹੁੰਦੇ ਆ ਜਾਂ ਦਵਾਈ ਐਸੀ ਹੁੰਦੀ ਆ, ਇਸ ਕਰਕੇ। ਪਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਜਿੰਨੀ ਮਿਹਨਤ ਤਨਦੇਹੀ ਨਾਲ ਉਹ ਕੰਮ ਕਰ ਰਹੇ ਆ, ਉਦੋਂ ਵਧੀਆ ਡਬਲ ਹਿੰਮਤ ਨਾਲ ਉੱਠ ਕੇ ਆਉਣ।
ਜੀ ਬਿਲਕੁਲ, ਇਹ ਸਾਨੂੰ ਸਾਡੇ ਨਾਲ ਜਗਰਾਉਂ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਸਰਬਜੀਤ ਕੌਰ ਮਾਣੂਕੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਜੀ ਜਗਰਾਉਂ ਦੇ ਹਲਕੇ ਦੇ ਆਸ-ਪਾਸ ਜਿਹੜੇ ਪਿੰਡ ਹੈ ਉਹਨਾਂ 'ਚ ਕਾਫੀ ਜਿਹੜੀ ਰਾਹਤ ਭਰੀ ਖਬਰ ਹੈ ਔਰ ਬਾਰਿਸ਼ ਦੀ ਜੇ ਗੱਲ ਕਰੀਏ ਹੁਣ ਬਾਰਿਸ਼ ਜਿਹੜੀ ਕਾਫੀ ਘੱਟ ਗਈ ਹੈ ਔਰ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ ਹੁਣ ਦੁਬਾਰਾ ਸੁਧਰਨੇ ਸ਼ੁਰੂ ਹੋ ਗਏ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ। ਆਮ ਆਦਮੀ ਪਾਰਟੀ ਦੇ ਜਗਰਾਉਂ ਤੋਂ ਐਮਐਲਏ ਸਰਬਜੀਤ ਕੌਰ ਮਾਣੂਕੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਮੈਮ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਹੈ, ਹੁਣ ਹੌਲੀ ਹੌਲੀ ਸਥਿਤੀ ਠੀਕ ਹੋਣੀ ਸ਼ੁਰੂ ਹੋ ਗਈ ਹੈ, ਜਗਰਾਉਂ ਹਲਕੇ ਦੀ ਗੱਲ ਕਰੀਏ, ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ, ਕੀ ਮਾਹੌਲ?
ਸਾਡੇ ਜਗਰਾਉਂ ਦੇ ਵਿੱਚ ਪਰਮਾਤਮਾ ਦੀ ਮਿਹਰ ਰਹੀ ਹੈ, ਸਾਡਾ ਦਰਿਆ ਚੜ੍ਹਿਆ ਪਰਜੀਆਂ ਕਲਾਂ ਤੋਂ, ਸਾਡੇ Youth ਨੇ, ਸਾਡੇ ਸਾਰੇ ਲੋਕਾਂ ਨੇ ਉੱਥੋਂ ਮਿਲ ਕੇ ਉਸ ਦਰਿਆ ਦੇ ਨੱਕੇ ਨੂੰ ਬੰਨਿਆ, ਦਰਖਤ ਲਾਏ, ਮਿੱਟੀਆਂ ਲਾਈਆਂ, ਸਾਰਾ ਕੁਝ ਕੀਤਾ। ਸਾਡਾ ਪ੍ਰਸ਼ਾਸਨ ਪੂਰਾ ਡੇ ਨਾਈਟ ਉੱਥੇ ਕੰਮ ਕੀਤਾ, ਸਾਡੇ Youth ਨੇ ਕੰਮ ਕੀਤਾ।
ਜਿਹੜੇ ਘਰ ਡਿੱਗੇ ਆ, ਅਸੀਂ ਪਰ ਪਿੰਡ ਅਸੀਂ ਓਪਨ ਲੋਕਾਂ ਨੂੰ ਕਹਿਤਾ ਸੀ, ਸ਼ਹਿਰ ਤੇ ਪਿੰਡ ਨੂੰ, ਵੀ ਜੇ ਤੁਹਾਡੇ ਘਰ ਚੋ ਰਹੇ ਆ, ਇਹ ਕੁਦਰਤ ਦੀ ਕਰੋਪੀ ਹੈ, ਕੋਈ ਰੋਕ ਨਹੀਂ ਸਕਦਾ। ਤੁਸੀਂ ਬੀਡੀਓ ਦਫ਼ਤਰ ਤੇ ਈਓ ਦਫ਼ਤਰ ਆਪਣਾ ਨੋਟ ਕਰਵਾ ਜਾਓ, ਅਸੀਂ ਤੁਹਾਡੇ ਘਰ ਤੱਕ ਤਰਪਾਲ ਪਹੁੰਚਾ ਦਾਂਗੇ। ਉਹ ਅਸੀਂ ਹੰਡਰਡ ਪਰਸੈਂਟ ਪਿੰਡਾਂ ਦਾ ਤਾਂ ਕੰਮ ਅੱਜ ਨਿਬੇੜਤਾ ਤੇ ਕੱਲ੍ਹ ਤੋਂ ਸ਼ਹਿਰ ਦਾ ਫਿਫਟੀ ਪਰਸੈਂਟ, ਕੱਲ੍ਹ ਤੱਕ ਅਸੀਂ ਸ਼ਹਿਰ ਦਾ ਵੀ ਖਤਮ ਕਰ ਦਾਂਗੇ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਕ ਅਪੀਲ ਹੋਰ ਕਰਦੀ ਹਾਂ, ਹੋ ਸਕਦਾ ਕੋਈ ਰਹਿ ਗਿਆ ਹੋਵੇ, ਪਰ ਜਿਹਨਾਂ ਜਿਹਨੂੰ ਵੀ ਕੋਈ ਜ਼ਰੂਰਤ ਆ, ਵੀ ਜੇ ਪਿੰਡ ਦਾ ਤਾਂ ਬੀਡੀਓ ਦਫ਼ਤਰ, ਜੇ ਸ਼ਹਿਰ ਦਾ ਈਓ ਦਫ਼ਤਰ ਨੋਟ ਕਰਵਾ ਜੇ, ਜਿਸ ਤਰ੍ਹਾਂ ਦੀ ਵੀ ਉਹਦੀ ਮਦਦ ਆ, ਅਸੀਂ ਹਰ ਮਦਦ ਥਰੂ ਪ੍ਰਸ਼ਾਸਨ ਕਰ ਰਹੇ ਹਾਂ।
ਮੈਮ, ਹੁਣ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ, ਕੀ ਕੀ ਗੱਲਬਾਤ ਹੋਈ ਹੈ? ਲੋਕਾਂ ਦੇ ਮਸਲੇ ਕਿੱਦਾਂ ਹੱਲ ਕੀਤੇ ਜਾਣਗੇ? ਕਿਹੜੀ ਕਿਹੜੀ ਰਣਨੀਤੀ ਤਿਆਰ ਕੀਤੀ ਗਈ?
ਦੇਖੋ, ਸਭ ਤੋਂ ਪਹਿਲਾਂ ਤਾਂ ਰਣਨੀਤੀ ਇਹ ਹੈ, ਕੁਦਰਤ ਦੀ ਕਰੋਪੀ ਹੈ। ਹੇ ਮੇਰੇ ਸੱਚੇ ਪਾਤਸ਼ਾਹ, ਤੇਰੀ ਮਿਹਰ ਤੋਂ ਬਿਨਾਂ ਇਹ ਕੁਝ ਨਹੀਂ ਹੋ ਸਕਦਾ, ਅਸੀਂ ਜੋ ਮਰਜ਼ੀ ਬਣਾ ਲਈਏ। ਅਸੀਂ ਲੋਕਾਂ ਦਾ ਮੁੜ ਵਸੇਬਾ ਕਰਨ ਲਈ ਵਚਨਬੱਧ ਹੈ। ਇਹਦੇ ਲਈ ਅਸੀਂ ਐਨ ਜੀ ਓਜ਼ ਦਾ ਵੀ ਸਹਾਰਾ ਲੈ ਰਹੇ ਹਾਂ, ਐਨ ਆਰ ਆਈ ਵੀਰਾਂ ਦਾ ਵੀ ਸਹਾਰਾ ਲੈ ਰਹੇ ਹਾਂ, Youth ਵੀ ਉੱਠ ਰਿਹਾ। ਤੁਸੀਂ ਆਪ ਹੀ ਦੇਖਿਆ, ਰਵਿਸ਼ ਜੀ ਰਵਿਸ਼ ਕੁਮਾਰ ਜੀ ਨੇ ਅੱਜ ਕਿਹਾ ਵੀ ਜਿਹੜਾ ਭਾਈਚਾਰਾ ਪੰਜਾਬ ਦਿਖਾ ਦਿੰਦਾ, ਉਹ ਕਿਸੇ ਹੋਰ ਸਟੇਟ ਤੋਂ ਨਹੀਂ ਦਿਖਾਇਆ ਜਾਂਦਾ। ਹੇ ਸੱਚੇ ਪਾਤਸ਼ਾਹ, ਪੰਜਾਬੀ ਤਾਂ ਹਮੇਸ਼ਾ ਮਰਦੇ ਡੁੱਬਦੇ ਡਿੱਗਦੇ ਵੀ ਕਹਿੰਦੇ ਆ ਚੜ੍ਹਦੀ ਕਲਾ 'ਚ। ਤੇ ਅੱਜ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਸਾਡੇ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਆ ਦੇਖਣ, ਇਹ ਦੇਖਣ ਨਾ ਆਉਣ, ਇਹ ਸਾਨੂੰ ਰਾਹਤ ਦਾ ਵੱਡਾ ਪੈਕੇਜ ਦੇ ਕੇ ਜਾਣ, ਕਿਉਂਕਿ ਜੋ ਦੇਖ ਰਿਹਾ ਉਹ ਸਾਹਮਣੇ ਆ। ਜੇ ਪ੍ਰਧਾਨ ਮੰਤਰੀ ਸਾਹਿਬ ਨੂੰ ਤਾਲੀਬਾਨ ਲਈ ਜਲਦੀ ਦਰਦ ਉੱਠ ਸਕਦਾ, ਤੇ ਪੰਜਾਬ ਤਾਂ ਉਹਨਾਂ ਦੀ ਆਪਦੀ ਇੱਕ ਸਟੇਟ ਆ ਨਾ। ਪੰਜਾਬ ਤਾਂ ਉਹ ਸਟੇਟ ਆ ਜਿਹੜੀ ਚਾਹੇ ਕਣਕ ਦਾ ਭੂਲ ਹੋਵੇ, ਚਾਹੇ ਫੌਜ ਦੀ ਲੋੜ ਹੋਵੇ, ਚਾਹੇ ਕਿਤੇ ਵੀ ਅੱਗ ਲੱਗੇ, ਕਿਤੇ ਵੀ ਕੋਈ ਹੜ੍ਹ ਆਵੇ, ਜਿੱਥੇ ਲੰਗਰ ਲੈ ਕੇ ਪਹੁੰਚ ਜਾਂਦੀ ਆ। ਅਸੀਂ ਲੰਗਰ ਲੈਣ ਵਾਲੇ ਨਹੀਂ ਹੈ, ਸਾਨੂੰ ਸਾਡਾ ਹੱਕ ਹੀ ਦੇ ਜੋ, ਓਨਾ ਹੀ ਬਹੁਤ ਹੈ।
ਅੱਛਾ ਮੈਮ, ਜਿਸ ਤਰ੍ਹਾਂ ਫਿਲਮ ਇੰਡਸਟਰੀ ਵਾਲੇ ਵੀ ਕਾਫੀ ਜਿਹੜੀ ਹੈਲਪ ਕਰ ਰਹੇ ਆ, ਵੱਖ-ਵੱਖ ਜਥੇਬੰਦੀਆਂ ਹੈਲਪ ਕਰ ਰਹੀ ਆ, ਵਿੱਚ ਅਕਾਲੀ ਦਲ ਵੀ ਕਹਿੰਦੇ ਕਾਫੀ ਜਿਹੜੀ ਹੈਲਪ ਕਰ ਰਹੀ ਹੈ, ਉਹਨਾਂ ਦੇ ਕਿੱਦਾਂ ਦੇਖਦੇ ਹੋ? ਉਹਨਾਂ ਨੂੰ ਜਾ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਬੰਨਾਂ ਤੇ ਜਾ ਰਹੇ ਨੇ, ਉਹਨਾਂ ਨਾਲ ਉਹਨਾਂ ਦੀ ਮਦਦ ਕਰ ਰਹੇ, ਕਿੱਦਾਂ ਦੇਖਦੇ ਹੋ ਉਹਨਾਂ ਨੂੰ?
ਦੇਖੋ ਜੀ, ਇੱਕ ਪੁਰਾਣੀ ਕਹਾਵਤ ਆ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਨਾ ਇੱਥੇ ਕੋਈ ਅਕਾਲੀ ਮਦਦ ਕਰ ਰਿਹਾ, ਨਾ ਕੋਈ ਆਮ ਆਦਮੀ ਪਾਰਟੀ ਮਦਦ ਕਰ ਰਹੀ ਹੈ, ਨਾ ਕੋਈ ਗਾਇਕ ਮਦਦ ਕਰ ਰਿਹਾ। ਇਹ ਜਿਹੜਾ ਜਿਹੜਾ ਵੀ ਕੋਈ ਮਦਦ ਕਰ ਰਿਹਾ, ਨਾ ਕੋਈ ਕੋਈ ਸਰਕਾਰ, ਕੋਈ ਪ੍ਰਸ਼ਾਸਨ ਨਹੀਂ। ਇਹ ਜਿਹਨੇ ਜਿਹਨੇ ਜਿੰਨਾ ਕੁ ਪੰਜਾਬ ਦੀ ਮਿੱਟੀ ਦਾ ਕਰਜ਼ ਉਤਾਰ ਸਕਦਾ, ਉਹ ਮੌਕਾ ਉਹਨੂੰ ਉਤਾਰਨਾ ਚਾਹੀਦਾ। ਇੱਥੇ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ। ਇੱਥੇ ਕਿਸੇ ਦਾ ਘਰ ਡਿੱਗਿਆ, ਸਾਰੇ ਜਣ ਕੇ ਆਪਾਂ ਰਲ ਕੇ ਮਦਦ ਕਰੀਏ। ਜੇ ਆਪਾਂ ਕਹੀਏ ਵੀ ਮੈਂ ਆਹ ਕਰਤਾ, ਮੈਂ ਉਹ ਕਰਤਾ, ਤੇ ਉਹ ਕਰਵਾਤਾ ਉਹ ਸੱਚੇ ਪਾਤਸ਼ਾਹ ਹੀ ਰਿਹਾ, ਉਹਦੀ ਉਹਦੀ ਰਜ਼ਾ 'ਚ।
ਰਾਜਾ। ਅੱਛਾ ਮੈਮ, ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਹੈ ਤਾਂ ਹੁਣ ਤੱਕ ਕਾਫੀ ਕਹਿੰਦੇ ਉਹਨਾਂ ਦੇ ਸ- ਸਿਹਤ ਦੇ ਵਿੱਚ ਸੁਧਾਰ ਵੀ ਆਇਆ। ਤੁਹਾਡੇ ਨਾਲ ਗੱਲਬਾਤ ਹੋਈ ਹੈ ਜਾਂ ਕਿੱਦਾਂ ਉਹਨਾਂ ਦੀ ਸਿਹਤ ਇਸ ਟਾਈਮ ਕਿੱਦਾਂ ਮੌਜੂਦ ਆ?
ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਮਿਹਨਤੀ, ਪਹਿਲਾ ਮੁੱਖ ਮੰਤਰੀ ਹੈ ਜਿਹੜਾ ਦਿਨ 'ਚ ਪੰਜ ਪੰਜ ਵਾਰੀ ਪੰਜਾਬ 'ਚ ਹੁੰਦਾ ਸੀ।
ਠੀਕ ਹੋ ਕੇ ਜਲਦੀ ਆਉਣਗੇ। ਅੱਗੇ ਨਾਲ ਉਹਨਾਂ ਦੀ ਸਿਹਤ 'ਚ ਬਹੁਤ ਸੁਧਾਰ ਹੈ। ਮੇਰੇ ਨਾਲ ਉਹਨਾਂ ਦੀ ਪਰਸਨਲ ਗੱਲ ਨਹੀਂ ਹੋਈ, ਉਹਨਾਂ ਦੇ ਮਿਸਿਸ ਨਾਲ ਗੱਲ ਹੋ ਜਾਂਦੀ ਹੈ ਜਾਂ ਓਐਸਡੀ ਸਾਹਿਬ ਨਾਲ ਗੱਲ ਹੋ ਜਾਂਦੀ ਹੈ, ਕਿਉਂਕਿ ਜਦੋਂ ਪੇਸ਼ੈਂਟ ਹੁੰਦਾ ਉਹਨਾਂ ਦੇ ਕੋਲੇ ਫੋਨ ਨਹੀਂ ਹੁੰਦਾ, ਕਈ ਵਾਰੀ ਉਹ ਨਹੀਂ ਚੱਕਣ ਦਿੰਦੇ ਜਾਂ ਉਹ ਨੀਂਦ 'ਚ ਹੁੰਦੇ ਆ ਜਾਂ ਦਵਾਈ ਐਸੀ ਹੁੰਦੀ ਹੈ, ਇਸ ਕਰਕੇ। ਪਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਜਿੰਨੀ ਮਿਹਨਤ ਤਨਦੇਹੀ ਨਾਲ ਉਹ ਕੰਮ ਕਰ ਰਹੇ ਆ, ਉਦੋਂ ਵਧੀਆ ਡਬਲ ਹਿੰਮਤ ਨਾਲ ਉੱਠ ਕੇ ਆਉਣ।
ਜੀ ਬਿਲਕੁਲ, ਇਹ ਸਾਨੂੰ ਸਾਡੇ ਨਾਲ ਜਗਰਾਉਂ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਸਰਬਜੀਤ ਕੌਰ ਮਾਣੂਕੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਜੀ ਜਗਰਾਉਂ ਦੇ ਹਲਕੇ ਦੇ ਆਸ-ਪਾਸ ਜਿਹੜੇ ਪਿੰਡ ਹੈ ਉਹਨਾਂ 'ਚ ਕਾਫੀ ਜਿਹੜੀ ਰਾਹਤ ਭਰੀ ਖਬਰ ਹੈ। ਔਰ ਬਾਰਿਸ਼ ਦੀ ਜੇ ਗੱਲ ਕਰੀਏ, ਹੁਣ ਬਾਰਿਸ਼ ਜਿਹੜੀ ਕਾਫੀ ਘਟ ਗਈ ਹੈ ਔਰ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ ਹੁਣ ਦੁਬਾਰਾ ਸੁਧਰਨੇ ਸ਼ੁਰੂ ਹੋ ਗਏ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।